ਸ਼੍ਰੀ ਹਨੁਮਾਨ ਚਾਲੀਸਾ ਪਰਿਵਾਰ ਵੱਲੋਂ ਸ਼੍ਰੀ ਬੜਾ ਹਨੁਮਾਨ ਮੰਦਰ ਲੰਗੂਰਾਵਾਲਾ ਵਿਖੇ ਇੱਕ ਸੁਰ ਵਿੱਚ ਮਿਲ ਕੇ ਪ੍ਰੇਮਮਈ ਅਤੇ ਮਿੱਠੜੀ ਬੋਲੀ ਰਾਹੀਂ ਸ਼੍ਰੀ ਹਨੁਮਾਨ ਚਾਲੀਸਾ ਦੇ ਪਾਠ ਅਤੇ ਸੰਕੀਰਤਨ ਦਾ ਆਯੋਜਨ ਕੀਤਾ ਗਿਆ। ਇਸ ਪਾਵਨ ਮੌਕੇ ਤੇ ਮੰਦਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ ਵਿਸ਼ੇਸ਼ ਤੌਰ ਤੇ ਸਮਾਗਮ ਵਿੱਚ ਸ਼ਾਮਿਲ ਹੋਏ। ਮੌਕੇ ਤੇ ਪਰਿਵਾਰ ਦੇ ਪ੍ਰਧਾਨ ਮੋਹਿਤ ਬੱਬਰ ਅਤੇ ਸੂਰਜ ਬੱਬਰ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ। ਭਗਤਾਂ ਵੱਲੋਂ ਬਜਰੰਗ ਬਲੀ ਹਨੂਮਾਨ ਜੀ ਕੀ ਜੈ ਦੇ ਗੂੰਜਦੇ ਜੈਕਾਰਿਆਂ ਨਾਲ ਮੰਦਰ ਗੂੰਜ ਉੱਠਿਆ। ਭਗਤਾਂ ਵਿੱਚ ਖੀਰ, ਪੂੜੇ ਅਤੇ ਫਲਾਂ ਦਾ ਪ੍ਰਸ਼ਾਦ ਵੀ ਵੰਡਿਆ ਗਿਆ। ਇਸ ਧਾਰਮਿਕ ਸਮਾਗਮ ਦੌਰਾਨ ਪ੍ਰਧਾਨ ਸੂਰਜ ਬੱਬਰ, ਮੋਹਿਤ ਬੱਬਰ, ਵਿਜਯੰਤ ਖੰਨਾ, ਅਸ਼ੂਲ ਵਾਹੀ, ਅਨਿਲ ਕੁਮਾਰ, ਅਭਿਸ਼ੇਕ, ਅਮਿਤ, ਮਾਧਵ ਸਹਿਗਲ, ਰਿਸ਼ਭ ਵਿਜ, ਸਾਹਿਲ ਪਸਰੀਚਾ ਸਮੇਤ ਕਈ ਭਗਤ ਮੌਜੂਦ ਰਹੇ।
ਸਾਰਿਆਂ ਨੂੰ, ਖਾਸ ਕਰਕੇ ਹਨੂੰਮਾਨ ਚਾਲੀਸਾ ਪਰਿਵਾਰ ਵਾਲਿਆਂ ਨੂੰ ਬਹੁਤ ਬਹੁਤ ਵਧਾਈ। ਪਿਛਲੇ ਕਾਫੀ ਸਾਲਾਂ ਤੋਂ ਅੱਗੇ ਤੇ ਮੰਗਲਵਾਰ ਕਰਦੇ ਸੀ ਤੇ ਰੋਜ਼ ਆਰਤੀ ਦਾ, ਹੁਣ ਐਤਵਾਰ ਵੱਡੇ ਹਨੂੰਮਾਨ ਜੀ ਦੇ ਮੰਦਿਰ ਸਵੇਰੇ ਸਾਰੇ ਭਗਤਾਂ ਨੂੰ ਹਨੂੰਮਾਨ ਜੀ ਦਾ ਆਪ ਵੀ ਨਾਮ ਜਪਦੇ, ਉਹਨਾਂ ਨੂੰ ਵੀ ਜਪਾਉਂਦੇ ਆ, ਉਹਨਾਂ ਨੂੰ ਵੀ ਨਿਹਾਲ ਕਰਦੇ ਆ। ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਮੈਂ ਇਸ ਮੌਕੇ ਦਾ ਫਾਇਦਾ ਉਠਾਵਾਂ। ਮੈਂ ਅੱਗੇ ਵੀ ਕਿਹਾ ਸੀ ਪਿਛਲੇ ਹਫਤੇ ਕਿ ਮੈਂ ਕਿਸੇ ਧਰਮ ਨੂੰ ਬੁਰਾ ਨਹੀਂ ਕਹਿੰਦਾ, ਪਰ ਦੂਜਿਆਂ ਕੋਲ ਜੇ ਕੋਈ ਸਿੱਖਣ ਨੂੰ ਮਿਲੇ। ਸਾਡੇ ਧਰਮ ਸਨਾਤਨ ਲੋਕੀ ਬਹੁਤ ਰੱਬ ਮੰਨਦੇ ਆ, ਮੰਨਣਾ ਵੀ ਚਾਹੀਦਾ ਤੇ ਪਰ ਇੱਕ ਸਾਨੂੰ ਆਪਣੀ ਕਮੀ ਜਿਹੜੀ ਨਜ਼ਰ ਆਉਂਦੀ, ਪਿੱਛੇ ਸੰਤਾਂ ਨੇ ਕਹੀ ਹੈ ਕਿ ਹਫਤੇ 'ਚ ਇੱਕ ਦਿਨ, ਮੰਗਲਵਾਰ ਵਾਲੇ ਦਿਨ ਇੱਕ ਟਾਈਮ ਨਿਸ਼ਚਿਤ ਕਰ ਲਓ ਕਿ ਸ਼ਾਮ ਨੂੰ ਸੱਤ ਵਜੇ ਇਸ ਤਰ੍ਹਾਂ ਸਾਰੇ ਜਿੱਥੇ ਜਿੱਥੇ ਆਪਣੇ ਲਾਗੇ ਮੰਦਿਰ ਆ, ਉੱਥੇ ਜ਼ਰੂਰ ਆਇਆ ਕਰੋ। ਘੱਟ ਤੋਂ ਘੱਟ ਇੱਕ ਹਨੂੰਮਾਨ ਚਾਲੀਸਾ, ਵੱਧ ਜਿੰਨੇ ਮਰਜ਼ੀ ਕਰੋ, ਇੱਕ ਤੇ ਤੁਹਾਡੀ ਰੂਟੀਨ ਬਣੇਗੀ। ਰੂਟੀਨ ਕਿਸੇ ਕੰਮ ਦੀ ਹੋਵੇ, ਤੁਹਾ ਸਾਡਾ ਵੀ ਉਹ ਮਾਲਕਾਂ ਨੂੰ ਵੀ ਪਤਾ ਲੱਗੇ, ਬੱਚਿਆਂ ਨੂੰ ਪਤਾ।
ਪ੍ਰਭੂ ਰਾਮ ਜੀ ਦੀ ਕਿਰਪਾ ਦੇ ਨਾਲ ਸ੍ਰੀ ਹਨੁਮਾਨ ਚਾਲੀਸਾ ਪਰਿਵਾਰ ਹਰ ਸੰਡੇ ਦੇ ਸੰਡੇ ਸਵੇਰੇ ਸਾਢੇ ਨੌਂ ਵਜੇ ਸ਼੍ਰੀ ਬੜਾ ਹਨੂਮਾਨ ਮੰਦਿਰ ਲੰਗੂਰਾ ਵਾਲਾ ਦੇ ਵਿੱਚ ਨਤਮਸਤਕ ਹੁੰਦਾ ਹੈ। ਇੱਥੇ ਪ੍ਰਭੂ ਹਨੂਮਾਨ ਜੀ ਮਹਾਰਾਜ ਦੇ ਜਿਹੜੇ ਪਾਵਨ ਪਾਠ ਹੈ, ਸੰਤ ਤੁਲਸੀਦਾਸ ਮਹਾਰਾਜ ਦੁਆਰਾ ਕੀਤੇ ਗਏ ਹੈ, ਰਚਿਤ ਹੈ, ਉਹ ਇੱਥੇ ਸਾਢੇ ਨੌਂ ਵਜੇ ਉਹਦਾ ਸਾਰੇ ਭਗਤਾਂ ਦੁਆਰਾ ਇੱਕੋ ਹੀ ਬਾਣੀ ਦੇ ਵਿੱਚ ਪ੍ਰਭੂ ਚਰਨਾਂ ਦੇ ਵਿੱਚ ਉਹਦਾ ਗੁਣਗਾਨ ਹੁੰਦਾ ਹੈ। ਉਸ ਤੋਂ ਬਾਅਦ ਸ਼੍ਰੀ ਬਾਲਾ ਜੀ ਮਹਾਰਾਜ ਦੀ ਆਰਤੀ ਹੁੰਦੀ ਹੈ। ਤੇ ਸਾਰੇ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਪਰਿਵਾਰ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਇਹ ਜੋ ਕਾਰਜ ਹੈ ਪ੍ਰਭੂ ਦਾ, ਇਹਦੇ ਵਿੱਚ ਆ ਕੇ ਪ੍ਰਭੂ ਦਾ ਨਾਮ ਦਾ ਗੁਣਗਾਨ ਕਰੋ।